ਕੀ ਨਾਮ ਹੈ?
ਮੇਰਾ ਨਾਮ ਸ਼ਾਲੂ ਆ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦੀ ਭੈਣ ਆ, ਉਹਦੀ ਵੱਡੀ ਸਿਸਟਰ ਆ ਮੈਂ, ਔਰ ਮੇਰਾ ਬ੍ਰਦਰ ਛੋਟਾ।
ਛੋਟਾ ਭੈਣਾਂ ਤੋਂ।
ਇਹ ਜਿਹਾ ਕੋਈ ਕੰਮ ਨਹੀਂ ਸੀ। ਗੱਦਾਰਾਂ ਨੇ ਮਾਰਿਆ ਗਿਆ ਬਾਹਰ ਬੁਲਾ ਕੇ ਫੋਨ ਤੇ, ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈਗਾ।
ਕਿਰਪਾਨਾਂ ਨਾਲ।
ਕਰ- ਪਹਿਲਾਂ ਇਹਨੂੰ ਕਿਰਪਾਨ ਨਾਲ ਵੱਢਿਆ ਔਰ ਉਹ ਪੱਟਾਂ ਤੋਂ ਟਾਂਕੇ ਸਿਰ 'ਚ। ਬਾਈ ਤਰੀਕ ਨੂੰ ਮੇਰੇ ਵੀਰੇ ਨੂੰ ਘੇਰਿਆ। ਕਿੱਥੇ? ਗੁਰੂ ਨਾਨਕ ਕਾਲਜ ਕੋਲੇ। ਮੇਰੇ ਵੀਰੇ ਨੂੰ, ਕੱਲਾ ਕੱਲਾ ਮੇਰਾ ਵੀਰਾ ਗੁਰਸੇਵਕ ਕਲਿਆਣਾ ਉਹਦਾ ਨਾਮ ਆ। ਰਾਤ ਨੂੰ ਬੁਲਾਇਆ ਫੋਨ ਕਰਕੇ, ਦੋ ਮੁੰਡੇ ਸੰਗਰੂਰਾਂ ਤੋਂ ਬੁਲਾਇਆ। ਕਿੱਥੇ? ਗੁਰ ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ ਫੋਨ ਕਰਕੇ, ਕਹਿੰਦਾ ਆ ਜਾ। ਮੁੰਡੇ ਦੋ ਸੀ, ਸੰਗਰੂਰ ਦੇ ਸੀ। ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ, ਇੱਕ ਹੋਰ ਮੇਰਾ ਵੀਰਾ ਵਿਸ਼ਾਲ ਧਾਲੀਵਾਲ, ਦੋਨੇ ਸੀ। ਉਹਨੇ ਕੀ ਕੀਤਾ? ਉਹਰੇ ਗੋਲੀ ਠੋਕੀ, ਉਹਰੇ ਆਈ। ਸਾਨੂੰ ਮਿਲਣਾ ਇਨਸਾਫ। ਜੇ ਸਾਨੂੰ ਨਾ ਮਿਲਿਆ, ਅਸੀਂ ਜਾਣੀਏ ਫਿਰ ਆਪਦੀ ਵੀ ਕੀ ਹੋਊਗਾ। ਸੇਵਕ ਦੀ ਭੈਣ ਆ ਮੈਂ ਵੱਡੀ। ਇਨਸਾਫ ਸਾਨੂੰ ਮਿਲਾਂਗਾ। ਚਾਰ ਚਾਰ ਫੋਨ ਲੱਗ ਰਹੇ ਨੇ, ਇਨਸਾਫ ਸਾਨੂੰ ਮਿਲੇ।
ਚੜੇ ਮਾਰਦਾ ਮੇਰਾ ਭਾਈ।
ਹਾਂ, ਇਨਸਾਫ ਸਾਨੂੰ ਮਿਲੇ।
ਸਾਨੂੰ ਇਨਸਾਫ ਅਸੀਂ ਚਾਰ ਇੱਕੋ ਭਾਈ ਸੀ ਸਾਡਾ।
ਇਹ ਮੇਰੀ ਗਵਾਹੀ ਆ ਖੁਦ ਦੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੋ ਮੈਂ ਜੋ ਮੈਨੇ ਨਾ ਜੋ ਮੈਨੇ ਆਪਣੀ ਨਜ਼ਰਾਂ ਨਾਲ ਦੇਖਿਆ ਨਾ, ਮੇਰਾ ਵੀਰਾ ਮੈਂ ਸੀ।
ਜਲਦ ਜਲਦ ਫੜੇ ਜਾਣ ਉਹ। ਭਾਈ।